ਸੋ ਆਪਾਂ ਅੱਜ ਤੀਜਾ ਦਿਨ ਹੋ ਗਿਆ ਇੱਥੇ ਬੈਠਿਆਂ ਨੂੰ। ਤੀਜੇ ਦਿਨ ਜਾ ਕੇ ਜਦੋਂ ਅਖੀਰ ਲੋਕਾਂ ਨੇ ਅੱਕ ਕੇ ਸੜਕ ਦੇ ਉੱਤੇ ਆ ਕੇ ਬੈਠੇ ਆ, ਤਾਂ ਉਦੋਂ ਮਾੜਾ ਮੋਟਾ ਪ੍ਰਸ਼ਾਸਨ ਦੀ ਜਿਹੜੀ ਉਹ ਅੱਖ ਖੁੱਲੀ ਆ, ਨੀਂਦ ਤੋਂ ਜਾਗਿਆ ਪ੍ਰਸ਼ਾਸਨ। ਇੱਥੇ ਪੁਲਿਸ ਦੇ ਵੱਡੇ ਅਧਿਕਾਰੀ ਆਏ ਆ, ਵਿੱਚ ਪੈ ਕੇ ਮੈਨੂੰ ਪਤਾ ਲੱਗਿਆ ਹੁਣੀ ਇੱਥੇ ਕਿਸਾਨ ਆਗੂਆਂ ਨੇ ਦੱਸਿਆ ਕਿ ਇਹ ਮਸਲਾ ਨਿਬੜ ਗਿਆ। ਪਰ ਸਭ ਤੋਂ ਵੱਡਾ ਸਵਾਲ ਇਹ ਆ ਕਿ ਕੀ ਇਹ ਲੁੱਟ ਰੁਕੀ? ਲੁੱਟ ਤਾਂ ਰੁਕਣੀ ਨਹੀਂ ਹੈ। ਠੀਕ ਆ, ਆਪਾਂ ਇਹ ਤਿੰਨ ਖੱਜਲ ਹੋਣੇ, ਦਿਨ ਰਾਤ ਇੱਥੇ ਆ ਕੇ ਬੈਠ ਗਏ, ਆਪਣਾ ਕੰਮਕਾਰ ਵੀ ਛੱਡਿਆ, ਸੈਂਕੜਿਆਂ ਦੀ ਗਿਣਤੀ 'ਚ ਆਪਾਂ ਇੱਥੇ ਆ ਕੇ ਬੈਠੇ, ਆਪਣਾ ਤੇਲ ਫੂਕਿਆ, ਆਪਣੇ ਟਰੈਕਟਰ, ਆਪਣੀਆਂ ਗੱਡੀਆਂ, ਆਪਣੇ ਸਾਧਨ ਲੈ ਕੇ ਆਏ ਆ। ਲੋਕਾਂ ਨੇ ਏਕਾ ਦਿਖਾਇਆ ਤਾਂ ਜਿਹੜਾ ਧੌਣ ਕਿੱਲਾ ਸੀ ਡਾਕਟਰ ਤੋਂ ਕੱਢਿਆ। ਪਰ ਸਵਾਲ ਇਹ ਆ, ਇਹ ਲੁੱਟ ਤਾਂ ਹੀ ਜਾਰੀ ਰਹਿਣੀ ਆ। ਜਿਹੜਾ ਕੋਈ ਬੋਲ ਪਊਗਾ, ਕੋਈ ਚਾਰ ਬੰਦੇ ਇਕੱਠੇ ਹੋਏ ਉਹਦੇ ਹੱਕ 'ਚ, ਉਹ ਮਾੜਾ ਮੋਟਾ ਮਸਲੇ ਦਾ ਹੱਲ ਹੋ ਜੂ, ਤਾਂ ਨਹੀਂ ਹੱਲ ਨਹੀਂ ਹੋਣਾ ਇਹ। ਸੋ ਜੇ ਇਸ ਲੁੱਟ ਨੂੰ ਆਪਾਂ ਰੋਕਣਾ, ਸਦਾ ਲਈ ਰੋਕਣਾ, ਤਾਂ ਇਹਦੇ ਲਈ ਸਾਨੂੰ ਇਕਜੁੱਟ ਤੇ ਇੱਕ ਮੁੱਠ ਹੋਣ ਦੀ ਲੋੜ ਹੈ। ਜਿੱਥੇ ਕਿਤੇ ਵੀ ਕੋਈ ਸਾਡੇ ਭਰਾ ਨਾਲ ਧੱਕਾ ਹੁੰਦਾ, ਉੱਥੇ ਖੜਿਆ ਕਰੋ। ਆਪਾਂ ਕਈ ਵਾਰੀ ਸੋਚਦੇ ਛੱਡ ਪਰੇ, ਆਪਾਂ ਕੀ ਲੈਣਾ। ਚਲੋ ਇਹ ਤਾਂ ਮੈਂ ਕਹਿੰਦਾ ਹੁਣ ਸਾਰਾ ਜ਼ੋਰ ਆ ਸਰਕਾਰਾਂ ਦਾ, ਜਿਹੜੇ ਵੀ ਕਾਰਪੋਰੇਟ ਘਰਾਣੇ ਆ, ਇਹ ਘਰਾਣਿਆਂ 'ਚ ਆ ਜਾਂਦੇ ਆ। ਇਹ ਵੀ ਇੱਕ ਮਾਫੀਆ, ਜਿਵੇਂ ਆਪਾਂ ਕਹਿ ਦਿੰਦੇ ਆ ਜੀ ਆਹ ਲੈਂਡ ਮਾਫੀਆ ਜੀ, ਆਹ ਭੂਮੀ ਮਾਫੀਆ ਜੀ, ਆਹ ਰੇਤੇ ਵਾਲਾ ਮਾਫੀਆ, ਆਹ ਫਰੋਤੀ ਵਾਲਾ ਮਾਫੀਆ, ਆਹ ਫਲਾਨਾ ਮਾਫੀਆ, ਫਲਾਨਾ ਮਾਫੀਆ। ਇਹ ਵੀ ਬਹੁਤ ਵੱਡਾ ਮਾਫੀਆ ਹੈ। ਇਹ ਇੱਕ ਨਹੀਂ ਹੈਗਾ, ਇਹ ਬਹੁਤ ਨੇ। ਪਰ ਮੈਂ ਕਹਿੰਦਾ ਸਾਰੇ ਇੱਕੋ ਜਿਹੇ ਵੀ ਨਹੀਂ ਹੈਗੇ। ਮੈਂ ਕੱਲ ਵੀ ਗੱਲ ਕਹੀ ਸੀ, ਬਥੇਰੇ ਚੰਗੇ ਵੀ ਹੈਗੇ ਆ, ਬਹੁਤ ਜ਼ਿਆਦਾ ਇਨਸਾਨੀਅਤ ਤੇ ਹੈ ਹੀ ਨਹੀਂ ਆ। ਸਭ ਤੋਂ ਵੱਡਾ ਸਵਾਲ ਇਹ ਆ, ਕਈ ਮੇਰੇ ਮਿੱਤਰ ਆ ਡਾਕਟਰ ਇੱਥੇ ਬਠਿੰਡੇ 'ਚ ਵੀ, ਮੈਂ ਉਹਨਾਂ ਨਾਲ ਵੀ ਗੱਲ ਕਰਦਾ ਹੁੰਦਾ, ਮੈਂ ਕਿਹਾ ਯਾਰ ਮੇਰੀ ਗੱਲ ਸੁਣੋ, ਆਪਾਂ ਕਿਸੇ ਗਰੀਬ ਦਾ ਗਲ ਵੱਢਦੇ ਆ, ਜਿਹੜਾ ਬੰਦਾ ਵਿਚਾਰਾ ਪਤਾ ਨਹੀਂ ਕਿਵੇਂ ਕਿਸੇ ਤੋਂ ਵਿਆਜੂ ਫੜਦਾ ਜਾਂ ਆਪਣੀ ਜ਼ਮੀਨ ਵੇਚਦਾ, ਘਰ ਵੇਚਦਾ, ਕਿਵੇਂ ਪੈਸੇ ਲੈ ਕੇ ਆਉਂਦਾ, ਉਹਦਾ ਆਪਾਂ ਗਲ ਵੱਢਦੇ ਆ। ਕਿਹਦੀ ਖਾਤਰ? ਆਪਦੇ ਜਵਾਕਾਂ ਦੀ ਖਾਤਰ। ਇਹ ਗੱਲਾਂ ਸਾਡੇ ਜਵਾਕਾਂ ਦੇ ਅੱਗੇ ਆਉਣੀਆਂ। ਚੰਗੇ ਦਾ ਨਿਉਂਦਾ ਚੰਗੇ 'ਚ ਮੁੜਦਾ, ਮਾੜੇ ਦਾ ਨਿਉਂਦਾ ਮਾੜੇ 'ਚ ਮੁੜਨਾ ਹੁੰਦਾ। ਪਰ ਇਹਨਾਂ ਨੂੰ ਸਮਝ ਨਹੀਂ ਪੈਂਦੀ, ਇਹ ਕਸਾਈ ਬਣੇ ਹੋਏ ਆ। ਜੇ ਦੇਣੀਆਂ ਆਉਣਗੀਆਂ, ਅਸੀਂ ਨਹੀਂ ਕਹਿੰਦੇ ਤੁਸੀਂ ਐਡੀਆਂ ਐਡੀਆਂ ਇਮਾਰਤਾਂ ਪਾਈਆਂ, ਤੁਸੀਂ ਪੜ੍ਹਾਈ ਕੀਤੀ ਆ, ਖਰਚੇ ਕੀਤੇ ਆ, ਕੋਰਸ ਕੀਤੇ ਆ, ਡਾਕਟਰ ਬਣੇ ਹੋ, ਆਪਦੀ ਜਾਇਜ਼ ਕਮਾਈ ਕਰ ਲਓ ਜੋ ਤੁਹਾਡਾ ਹੱਕ ਹੈ। ਜਿਹੜਾ ਆਹ ਕਿਹੜੀ ਦਲੀਲ ਹੋਈ ਵੀ ਅੰਦਰੋਂ ਟੀਕਾ ਮੈਂ ਕੱਲ ਦੇ ਅੰਦਰੋਂ ਟੀਕਾ ਸਤਾਨਵੇਂ ਸੌ ਦਾ, ਉਹ ਸਾਹਮਣੇ ਆਸ਼ਾ ਵਾਲਾ ਬਾਈ ਬਾਈ ਸੌ ਦਾ ਮਿਲਿਆ, ਦੱਸ ਦੇ ਹੱਥ ਖੜਾ ਕਰਕੇ। ਬਾਈ ਸੌ ਦਾ ਮਿਲਿਆ ਨਾ, ਸੱਚ ਹੈ ਇਹ ਗੱਲ? ਆ ਲਓ, ਅੰਦਰ ਆ ਵੀ ਖੜੇ ਹੋਏ ਆ ਦਵਾਈ ਵਾਲੇ, ਇੱਧਰ ਵੀ ਖੜੇ ਲੱਗਦੇ ਆ ਮੈਨੂੰ। ਸਤਾਨਵੇਂ ਸੌ ਦਾ ਤੁਹਾਡੇ ਕੋਲੇ ਉਹੀ ਟੀਕਾ। ਉਹ ਮੁੰਡਾ ਮੰਨਦਾ, ਤੇਰਾ ਧੰਨਵਾਦ ਆ ਵੀ ਘੱਟੋ ਘੱਟ ਐ ਨਹੀਂ ਪਤਾ ਤੇਰੀ ਦੁਕਾਨ ਚਕਾਵੇ ਇਹ, ਇਹ ਵੀ ਪਤਾ ਨਹੀਂ ਹੈ, ਪਰ ਤਕੜਾ ਰਹੀਂ, ਅਸੀਂ ਤੇਰੇ ਵੀ ਨਾਲ ਖੜਾਂਗੇ ਆ ਕੇ। ਕਿਉਂ ਜਿਵੇਂ ਮੈਂ ਪਹਿਲਾਂ ਹੀ ਕਿਹਾ ਵੀ ਬਹੁਤ ਵੱਡਾ ਮਾਫੀਆ ਆ, ਜਿੰਨੀ ਇਹਨਾਂ ਦੀ I M A ਬਣੀ ਹੋਈ ਹੈ, ਇਹ ਸਾਰੇ ਆ ਕੇ ਮਗਰ ਖੜ ਜਾਂਦੇ ਇਹਨਾਂ ਦੇ। ਕਿਉਂ ਬਈ? ਆਪਾਂ ਬਾਕੀ ਗੱਲਾਂ ਮੈਂ ਕਹਿੰਦਾ ਸਹਿਮਤ ਆ ਯਾਰ। ਸਾਡੇ ਜਵਾਕ ਨੂੰ ਕੈਂਸਰ ਸੀ, ਤੁਹਾਡੇ ਨਾਲ ਠੀਕ ਹੋ ਗਿਆ, ਮੰਨ ਲਿਆ, ਤੁਸੀਂ ਖਰਚਾ ਵੀ ਲੈ ਲਿਆ। ਸਾਨੂੰ ਇੱਕੋ ਗੱਲ ਦਾ ਜਵਾਬ ਦੇ ਦਿਓ ਯਾਰ ਵੀ ਉਹੀ ਟੀਕਾ, ਉਹੀ ਸਾਲਟ, ਇੱਥੋਂ ਸਤਾਨਵੇਂ ਸੌ ਦਾ, ਉੱਥੋਂ ਬਾਈ ਸੌ ਦਾ। ਆਹ ਸੜਕ ਟੱਪ ਕੇ ਰੇਟ ਘਟ ਗਿਆ ਯਾਰ। ਹੁਣ ਪਹਿਲਾਂ ਦਾ ਲੁੱਟਦਾ ਡਾਕਟਰ ਤੇ ਨਾਲ ਹਰ ਹਰ ਹਸਪਤਾਲ ਦੇ ਵਿੱਚ ਅੰਦਰ ਆਪਣੀ ਦੁਕਾਨ ਹੈ ਦਵਾਈਆਂ ਦੀ। ਜੇ ਉਧਰੋਂ ਬੰਦਾ ਨਿਕਲਦਾ ਮਾੜਾ ਮੋਟਾ, ਫਿਰ ਮੂਹਰੇ ਦਵਾਈਆਂ ਵਾਲੇ ਪਾਸੇ ਘਿਰ ਜਾਂਦਾ ਆ ਕੇ। ਸੋ ਇਸ ਕਰਕੇ ਇਹ ਬਹੁਤ ਵੱਡਾ ਸਵਾਲ ਆ, ਇਹ ਇਹ ਆਪਣੇ ਨਜ਼ਰ ਨਹੀਂ ਆਉਂਦਾ, ਜਿਹੜਾ ਇਹ ਮਾਫੀਆ ਨਜ਼ਰ ਨਹੀਂ ਆਉਂਦਾ। ਪਰ ਭਰਾਵੋ, ਧੰਨਵਾਦ ਤੁਹਾਡਾ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵਾਲਿਆਂ ਦਾ, ਆ ਮੇਰੀਆਂ ਮਾਵਾਂ ਦਾ, ਭੈਣਾਂ ਦਾ, ਬਜ਼ੁਰਗਾਂ ਦਾ, ਨੌਜਵਾਨਾਂ, ਜਿਹੜੇ ਤੁਸੀਂ ਆ ਕੇ ਇਸ ਪਰਿਵਾਰ ਨਾਲ ਖੜੇ ਹੋ। ਤਿੰਨ ਦਿਨ ਤੋਂ ਲੈ ਕੇ ਤੁਸੀਂ ਮੋਰਚਾ ਲਾਇਆ, ਅੱਜ ਸੜਕ ਰੋਕੀ ਹੈ, ਤਾਂ ਜਾ ਕੇ ਡਾਕਟਰ ਜਿਹੜਾ ਉਹ ਕਿਸੇ ਟਿਕਾਣੇ ਤੇ ਆਇਆ। ਨਹੀਂ ਪਹਿਲਾਂ ਹਸਪਤਾਲ ਤੋਂ ਕੋਈ ਬੋਲਦਾ ਸੀ, ਕੱਲ ਹੋਰ ਹੀ ਬੋਲੀ ਜਾਵੇ, ਕਹਿੰਦਾ ਜੀ ਬੋਰਡ ਬਿਠਾ ਲਓ ਜੀ, ਐਂ ਕਰ ਲਓ ਜੀ, ਮੈਂ ਜਾਂਚ ਕਰਾਉਣ ਨੂੰ ਤਿਆਰ ਹਾਂ। ਹੁਣ ਇੱਥੇ ਲਿਆਓ ਸੜਕ ਦੇ ਵਿਚਾਲੇ ਡਾਕਟਰ ਨੂੰ, ਉਹ ਭਵਾਸ਼ ਵਾਲਾ ਉਹ ਮੁੰਡਾ ਬੁਲਾ ਲੈਂਦੇ ਆ ਸਾਹਮਣੇ ਆ ਦੁਕਾਨ ਵਾਲਾ, ਉਹਨੂੰ ਕਹਿੰਦਾ ਇੱਥੇ ਸਹੁੰ ਖਾ ਜਾ ਆਪਦੇ ਪਰਿਵਾਰ ਦੀ, ਆਪਦੇ ਬੱਚਿਆਂ ਦੀ, ਵੀ ਕੀ ਇਹ ਗੱਲ ਝੂਠ ਹੈ ਜਾਂ ਸੱਚ ਹੈ। ਉਹ ਟੀਕਾ ਯਾਰ ਨੇਰ ਕਰਦੀ, ਇੰਨੀ ਨੇਰ ਕਰਦੀ ਯਾਰ। ਹੁਣ ਉਹਨੇ ਬਾਈ ਸੌ ਦਿੱਤਾ, ਮੰਨ ਲਓ ਬਾਈ ਸੌ ਦੇ ਟੀਕੇ ਦੇ ਵਿੱਚ ਵੀ ਕੁਛ ਨਾ ਕੁਛ ਤਾਂ ਕਮਾਇਆ ਹੀ ਹੋਊ, ਦੋ ਸੌ, ਚਾਰ ਸੌ, ਪੰਜ ਸੌ। ਪਰ ਮੇਰੇ ਕੋਲੇ ਕੱਲ ਇੱਕ ਡਾਕਟਰ ਇੱਥੋਂ ਦਾ ਮਸ਼ਹੂਰ ਆ ਵੀ ਬਠਿੰਡੇ ਦਾ, ਉਹ ਮੰਨਿਆ ਇਹ ਗੱਲ, ਕਹਿੰਦਾ ਲੱਖੇ ਕੈਂਸਰ ਦੀ ਦਵਾਈ 'ਚ ਬਾਹਲਾ ਵੱਡਾ ਉਹਦਾ, ਐ ਨੀ ਦਾ ਪੰਜ ਹਜ਼ਾਰ ਦਾ ਟੀਕਾ ਡੂਢ ਲੱਖ ਦਾ ਕਹਿ ਕੇ ਲਾ ਦੇਣਾ। ਮੈਂ ਤੁਹਾਨੂੰ ਕੱਲ ਵੀ ਗੱਲ ਸੁਣਾਈ ਸੀ ਵੀ ਇਹ ਧੰਦਾ ਜਿਹੜਾ, ਇਹ ਲੁੱਟ ਹੈ ਜਿਹੜੀ, ਇਹ ਤੁਹਾਡੇ ਡਰ ਦੇ ਸਿਰ ਤੇ ਚੱਲਦੀ ਹੈ। ਬੰਦਾ ਡਰਿਆ ਹੁੰਦਾ ਵੀ ਸਾਡਾ ਮਰੀਜ਼ ਬਾਜੇ, ਸਾਡਾ ਜਵਾਕ ਬਾਜੇ, ਵੀ ਭੈਣ ਬਣਾ ਗਿਆ ਪੈਸਾ ਕੋਈ ਗੱਲ ਨਹੀਂ, ਆਪਾਂ ਘਰ ਲਾ ਦਿਆਂਗੇ ਸਾਰਾ। ਉਹਦੇ ਕਰਕੇ ਭਰਾਵੋ ਇਹ ਲੁੱਟਦੇ ਆ। ਪਰ ਆਪਾਂ ਕਾਇਮ ਰਹੇ। ਜੇ ਨੱਥ ਪਾਉਣੀ ਆ, ਮੈਂ ਚਾਰ ਸਾਲ ਪੰਜ ਸਾਲ ਦਾ ਕਹਿਣਾ ਹੋਣਾ, ਉਹਦਾ ਮੈਂ ਲੜਦਾ ਹੁੰਦਾ ਇਹਨਾਂ ਦੇ ਖਿਲਾਫ। ਜੇ ਨੱਥ ਪਾਉਣੀ ਆਪਾਂ ਇਕੱਠੇ ਨਹੀਂ ਬਾਈ ਹੁੰਦੇ, ਆਪਣੀ ਬਿਮਾਰੀ ਆ। ਮੈਂ ਕੱਲ ਵੀ ਗੱਲ ਸੁਣਾਈ ਸੀ, ਮੈਂ ਇਹ ਡਾਕਟਰ ਕਰਾ ਮੇਰੇ ਪਰਚਾ ਦਰਜ ਹੋ ਗਿਆ। ਅਸੀਂ ਮਾਰਚ ਕੱਢਿਆ ਇੱਥੋਂ ਕਿਲੇ ਤੋਂ ਲੈ ਕੇ ਡੀਸੀ ਦਫ਼ਤਰ ਤੱਕ, ਜਿੰਨਾ ਬੰਦਿਆਂ ਦਾ ਮੈਂ ਡੂਢ ਲੱਖ ਰੁਪਇਆ ਮਿਲਵਾਇਆ ਉਹ ਆਏ ਹੀ ਨਹੀਂ। ਅਸੀਂ ਕੰਮ ਲਿਆ ਤੇ ਪਾਸਾ ਵੱਟਿਆ ਤੁਰ ਜਾਂਦੇ ਆ, ਛੱਡ ਪਰੇ, ਬਸ ਠੀਕ ਆਪਣਾ ਹੋ ਗਿਆ। ਇਹ ਇਹ ਸਾਡੀ ਮਾਨਸਿਕਤਾ ਗਲਤ ਆ। ਅਸੀਂ ਹਮੇਸ਼ਾ ਮਜਲੂਮ ਦੇ ਨਾਲ ਖੜਦੇ ਆਏ ਆ, ਜ਼ੁਲਮ ਦੇ ਖਿਲਾਫ ਲੜਦੇ ਆਏ ਆ। ਅੱਜ ਵੀ ਫਰਜ਼ ਬਣਦਾ ਮਜਲੂਮ ਕੋਈ ਵੀ ਹੋਵੇ, ਕਿਸੇ ਕੌਮ ਦਾ, ਕਿਸੇ ਧਰਮ ਦਾ ਹੋਵੇ, ਸਾਡਾ ਫਰਜ਼ ਬਣਦਾ ਜਿੱਥੇ ਧੱਕਾ ਹੁੰਦਾ, ਬੰਦੇ ਨਾਲ ਜ਼ੁਲਮ ਹੁੰਦਾ, ਅਸੀਂ ਖੜੀਏ ਨਾਲ ਆ ਕੇ। ਸੋ ਮੈਂ ਇੰਨੀਆਂ ਬੇਨਤੀਆਂ ਕਰਨੀਆਂ ਸੀ। ਤੁਹਾਡਾ ਫਿਰ ਤਹਿ ਦਿਲੋਂ ਧੰਨਵਾਦ ਆ, ਖਾਸ ਕਰਕੇ ਮੇਰੇ ਬਾਪੂਆਂ ਦਾ ਤੇ ਮਾਈਆਂ ਦਾ। ਕੋਈ ਪਝੱਤਰ ਸਾਲ ਦੀ ਆ, ਕੋਈ ਪੈਂਹਠ ਦੀ ਆ ਤੇ ਕੋਈ ਅੱਸੀ ਦਾ ਬਾਪੂ ਆ। ਇਹ ਤੁਹਾਡੇ ਸਿਰ ਤੇ ਭਰਾਵੋ ਮੈਂ ਗੱਲ ਕਰਨ ਲੱਗਿਆ ਸੀਗਾ ਵੀ ਯੂਨੀਅਨਾਂ ਦੀ, ਸੁਣ ਲਿਓ ਧਿਆਨ ਨਾਲ, ਯੂਨੀਅਨਾਂ ਖਤਮ ਕਰਾਉਣਾ ਚਾਹੁੰਦੇ ਆ। ਕਿਉਂ ਬਈ? ਸਾਰੀਆਂ ਸਰਕਾਰਾਂ ਦਾ, ਵੱਡੇ ਘਰਾਣਿਆਂ ਦਾ, ਇਹੋ ਜਿਹੇ ਮਾਫੀਏ ਦਾ ਜ਼ੋਰ ਲੱਗਿਆ ਵੀ ਜੇ ਯੂਨੀਅਨਾਂ ਖਤਮ ਹੋ ਗਈਆਂ ਤਾਂ ਸਾਨੂੰ ਮੌਜਾਂ ਹੀ ਮੌਜਾਂ, ਜਿਵੇਂ ਮਰਜ਼ੀ ਲੁੱਟ ਚੱਲਦੀ। ਇਹਦਾ ਹਜੇ ਡੰਡੇ ਤੋਂ ਡਰਦੇ ਆ, ਝੰਡੇ ਤੋਂ ਡਰਦੇ ਆ। ਹੁਣ ਲਗਾਤਾਰ ਲੱਗਿਆ ਹੋਇਆ ਨਾ, ਭਗਵੰਤ ਮਾਨ ਵੀ ਕਹਿੰਦਾ ਕਿ ਤੁਸੀਂ ਭਾਈ ਜਗ੍ਹਾ ਨਹੀਂ ਦੇਖਦੇ, ਆ ਜਗ੍ਹਾ ਦੇਖਦੇ ਹੋ, ਵਜ੍ਹਾ ਨਹੀਂ ਦੇਖਦੇ। ਕਹਿੰਦਾ ਨਾ ਰੋਜ਼ ਖਿਲਾਫ ਯੂਨੀਅਨਾਂ ਦੇ ਪ੍ਰਾਪੇਗੰਡਾ ਕਿ ਤੁਸੀਂ ਤੀਜੇ ਦਿਨ ਧਰਨਾ ਲਾ ਲੈਂਦੇ ਹੋ ਜੀ। ਕਿਸੇ ਨੂੰ ਸ਼ੌਂਕ ਆ ਬਈ ਤੂੰ ਵਿਹਲਾ ਫਿਰਦਾ? ਪਰ ਜਦੋਂ ਆਪਾਂ ਦਿੱਲੀਓਂ ਮੋਰਚਾ ਜਿੱਤ ਕੇ ਆਏ ਆ ਨਾ, ਇਹ ਨੀਤੀ ਮੋਦੀ ਵਰਗਿਆਂ ਦੀ, ਇਹ ਸਟੇਟ ਦੀਆਂ ਏਜੰਸੀਆਂ ਦੀ, ਇਹ ਵਿੱਚੇ ਆ ਭਗਵੰਤ ਵਰਗੇ ਰਲੇ ਪਏ, ਉਹਦੇ ਸ਼ੁਰੂ ਹੋ ਗਈ ਸੀ ਵੀ ਕਿਸੇ ਵੀ ਤਰੀਕੇ ਨਾਲ ਜੇ ਪੰਜਾਬ ਦੀਆਂ ਜ਼ਮੀਨਾਂ ਦੇ ਉੱਤੇ ਕਬਜ਼ੇ ਕਰਨੇ ਆ, ਜੇ ਪੰਜਾਬ ਦੇ ਲੋਕਾਂ ਦੀ ਮਾਨਸਿਕਤਾ ਗੁਲਾਮ ਬਣਾਉਣੀ ਹੈ, ਜੇ ਲੋਕਾਂ ਦੀ ਕੁੱਲ ਚੀਜ਼, ਚਾਹੇ ਉਹ ਪਾਣੀ ਹੈ, ਚਾਹੇ ਉਹ ਭੋਜਨ ਹੈ, ਚਾਹੇ ਉਹ ਆਹ ਸਿਹਤ ਸਹੂਲਤਾਂ ਨੇ, ਚਾਹੇ ਉਹ ਸਿੱਖਿਆ, ਕਿਸੇ ਵੀ ਚੀਜ਼ ਦੇ ਉੱਤੇ ਕਬਜ਼ਾ ਕਰਨਾ ਤਾਂ ਸਭ ਤੋਂ ਪਹਿਲਾਂ ਆ ਜਿਹੜੀਆਂ ਯੂਨੀਅਨ ਵਾਲੇ ਆ ਬਾਪੂ ਨੇ ਜਿਹੜੇ ਡੰਡਿਆਂ ਝੰਡਿਆਂ ਵਾਲੇ, ਇਹ ਖਤਮ ਕਰਨੇ ਪੈਣੇ। ਹੁਣ ਇੱਕ ਗੱਲ ਹੋਰ ਸੁਣੋ, ਆਪਾਂ ਧਰਨਾ ਲਾਈ ਬੈਠੇ ਆ, ਸ਼ਾਮ ਨੂੰ ਤਾਂ ਬੈਠੇ ਨਹੀਂ। ਆ ਪਿੱਛੇ ਹੀ ਆਪਣੇ ਧਰਨਾ ਲੱਗਿਆ ਹੋਇਆ ਸੀਗਾ, ਇੱਕ ਕੋਈ ਪੁਲਿਸ ਵਾਲਾ ਟਾਟ ਰਿਹਾ ਪੁਲਿਸ ਦਾ, ਪੁਲਿਸ ਤੋਂ ਰਿਟਾਇਰ ਹੋਇਆ ਕੋਈ, ਉਹ ਆ ਗਿਆ ਕੈਮਰਾ ਜਿਹਾ ਲੈ ਕੇ, ਇਹ ਲੋਕਾਂ ਨੂੰ ਤੰਗ ਕਰਦੇ ਆ ਜੀ। ਇਹ ਜਾਣ ਕੇ ਵੀ ਲੋਕ ਇਹਨਾਂ ਦੇ ਵਿਰੁੱਧ ਹੋ ਜਾਣ। ਅਸੀਂ ਲੜ ਕਿਹਦੇ ਲਈ ਰਹੇ ਆ ਬਈ? ਅੱਜ ਜਿੰਨੇ ਤੁਸੀਂ ਆਏ ਹੋ, ਤੁਹਾਡਾ ਨਿੱਜੀ ਕੰਮ ਆ, ਛੋਟਾ ਕੋਈ ਰੌਲਾ ਹੈ ਡਾਕਟਰ ਨਾਲ? ਡਾਕਟਰ ਨਾਲ ਰੌਲਾ ਇਕੱਲੇ ਬੰਦੇ ਦਾ ਉਹ ਬੈਠਾ, ਉਹ ਮੁੰਡੇ ਦਾ ਰੌਲਾ, ਉਹ ਇੱਕ ਪਰਿਵਾਰ ਖਾਤਰ, ਬੱਚੇ ਖਾਤਰ ਤੁਸੀਂ ਆਏ ਹੋ। ਜਾਂ ਤੁਸੀਂ ਲੜਦੇ ਫਿਰਦੇ ਹੋ, ਜੇਲ੍ਹਾਂ 'ਚ ਵੀ ਜਾਂਦੇ ਹੋ, ਪਰਚੇ ਵੀ ਕਰਾਉਂਦੇ ਹੋ, ਉਸ ਦੀਆਂ ਡਾਂਗਾਂ ਵੀ ਖਾਂਦੇ ਹੋ, ਕਿਹਦੀ ਖਾਤਰ ਆ? ਲੋਕਾਂ ਦੀ ਖਾਤਰ। ਜੇ ਤੁਸੀਂ ਨਾ ਨਾ ਹੁੰਦੇ, ਮੇਰੀ ਗੱਲ ਸੁਣ ਲਓ ਬਾਪੂ, ਤਾਂ ਮੋਦੀ ਜ਼ਮੀਨਾਂ ਲੈ ਗਿਆ ਸੀ।
ਸਾਲ ਭਰ ਉੱਥੇ ਬਹਿ ਕੇ ਸੱਤ ਸੌ ਜਾਨਾਂ ਗਵਾ ਕੇ ਮੋਦੀ ਦੀ ਧੌਣ ਤੇ ਗੋਡਾ ਰੱਖ ਕੇ ਕਾਨੂੰਨ ਰੱਦ ਕਰਾ ਕੇ ਫੇਰ ਆਏ ਆ। ਇਹ ਸਿਹਰਾ ਵੀ ਤੁਹਾਡੇ ਸਿਰ ਵੱਜਦਾ। ਇਸ ਕਰਕੇ ਲੋਕਾਂ ਨੂੰ ਸਮਝਾਇਆ ਕਰੋ ਵੀ ਜਿਹੜੀਆਂ ਜ਼ਮੀਨਾਂ ਨਿਲਾਮ ਹੁੰਦੀਆਂ ਨਾ, ਕੁਰਕੀ ਹੁੰਦੀ ਹੈ, ਉਹਦੀ ਆ ਜਾਣਗੇ ਬੈਂਕਾਂ ਵਾਲੇ, ਉਹਦੀ ਆ ਜਾਣਗੇ ਮੀਟਰਾਂ ਵਾਲੇ, ਚਿੱਪ ਵਾਲੇ, ਉਹਦੀਆਂ ਆ ਜਾਣਗੀਆਂ ਚੱਕ ਕੇ ਜਿਹੜੇ ਤੁਰੇ ਫਿਰਦੇ ਲੁਟੇਰੇ ਆਪਣੇ ਘਰਾਂ 'ਚ ਵੜਨਗੇ ਜਾਂ ਯੂਨੀਅਨਾਂ ਖਤਮ ਕਰਤੀਆਂ। ਤੇ ਉਹਨੂੰ ਮਜ਼ਬੂਤ ਕਰੋ, ਆਪਣਾ ਸੰਗਠਨ ਜਿਹੜਾ, ਆਪਣਾ ਢਾਂਚਾ ਜਿਹੜਾ, ਇਕੱਠੇ ਹੋਵੋ, ਆਪਸੀ ਵਿਚਾਰਧਾਰਾ ਜਿਹੜੀ ਮਰਜ਼ੀ ਰੱਖੋ, ਇਹਨੂੰ ਛੱਡ ਕੇ ਆਪਾਂ ਜਿੱਥੇ ਸਾਂਝੇ ਮਸਲੇ ਨੇ, ਲੋਕਾਂ ਦੇ ਮਸਲੇ ਨੇ, ਸੋ ਸਾਰੇ ਭਰਾਵਾਂ ਨੂੰ ਬੇਨਤੀ ਆ, ਨੌਜਵਾਨਾਂ ਨੂੰ, ਬਜ਼ੁਰਗਾਂ, ਮਾਵਾਂ ਭੈਣਾਂ ਨੂੰ ਕਿ ਭਾਈ ਆਪਾਂ ਇਕੱਠੇ ਹੋਈਏ। ਸੋ ਮੈਂ ਫੇਰ ਧੰਨਵਾਦ ਕਰਦਾ ਕਿ ਤੁਸੀਂ ਇਕੱਠੇ ਹੋਏ ਆ ਤੇ ਮੋਰਚਾ ਜਿਹੜਾ ਫਤਿਹ ਹੋਇਆ, ਤੇ ਇੱਕ ਜੈਕਾਰੇ ਦੇ ਨਾਲ ਆਪਾਂ ਇਸ ਜਿੱਤੇ ਹੋਏ ਮੋਰਚੇ ਦਾ ਜਿਹੜਾ ਉਹ ਆਪਾਂ ਜੈਕਾਰੇ ਦੇ ਨਾਲ ਆਪਾਂ ਸਨਮਾਨ ਕਰਨਾ ਕਿ ਲੋਕਾਂ ਦੀ ਜਿੱਤ ਹੈ, ਲੜਦੇ ਲੋਕਾਂ ਦੀ ਜਿੱਤ। ਬੋਲੇ ਸੋ ਨਿਹਾਲ। ਲੁਟੇਰੇ ਡਾਕਟਰ ਮਰਦਾਬਾਦ, ਲੁਟੇਰੇ ਡਾਕਟਰ ਮਰਦਾਬਾਦ, ਲੁਟੇਰਿਆਂ ਦੀ ਲੁੱਟ ਬੰਦ ਕਰੋ, ਲੁਟੇਰਿਆਂ ਦੀ ਲੁੱਟ ਬੰਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।